ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਚੜ੍ਹੇ ਅੱਜ ਛੱਤ ਤੇ, ਕਾਫੀ ਦਿਨਾਂ ਬਾਅਦ ਚੜ੍ਹੇ ਹਾਂ ਕਿ ਥੋੜ੍ਹੀ ਥੋੜ੍ਹੀ ਧੁੱਪ ਸੇਕ ਲਈਏ ਆਪਾਂ। ਤੇ ਤੁਹਾਨੂੰ ਇੱਧਰ ਦਿਖਾਉਣੀ ਆ, ਇੱਧਰ ਹੈ ਸਾਡੇ ਸਕੂਲ। ਸਕੂਲ ਦੇ ਵਿੱਚ ਅੱਜ ਪੈ ਰਹੀਆਂ MC ਦੀਆਂ ਵੋਟਾਂ, ਹਨਾ। ਮੈਂ ਤੁਹਾਨੂੰ ਵੈਸੇ ਦਿਖਾ ਨਹੀਂ ਸਕਦੀ ਆਪਾਂ, ਚਲ ਆਪਾਂ ਕਰ ਹੀ ਲੈਣਾ, ਆਪਾਂ ਆਪਣੀ ਛੱਤ ਤੇ ਆ। ਇਸ ਸਕੂਲ ਦੇ ਵਿੱਚ MC ਦੀਆਂ ਵੋਟਾਂ ਪੈ ਰਹੀਆਂ ਨੇ। ਕੋਈ ਜ਼ਿਆਦਾ ਭੀੜ ਭੜੱਕਾ ਨਹੀਂ ਗਾ, ਦੋ ਚਾਰ ਆਉਂਦੇ ਆ, ਵਾਪਸ ਚੱਲ ਜਾਂਦੇ ਵੋਟ ਪਾ ਕੇ। ਤੇ ਨਾਲ ਹੀ ਇੱਧਰ ਇੱਕ ਕੰਮ ਚੱਲ ਰਿਹਾ, ਮੈਨੂੰ ਲੱਗਦਾ ਰੂਮ ਬਣ ਰਿਹਾ ਇੱਧਰ। ਆਉਂਦੇ ਨੇ, ਜਾਂਦੇ ਨੇ ਲੋਕ ਵੋਟਾਂ ਪਾ ਕੇ, ਹਨਾ। ਤੇ ਪਰ ਫਿਰ ਵੀ ਮੈਂ ਹਰੇਕ ਨੂੰ ਕਹਿੰਦੀ ਹੁੰਦੀ ਕਿ ਭਾਈ ਆਪਣਾ ਭਾਈਚਾਰਾ, ਆਪਣਾ ਸੱਭਿਆਚਾਰ ਬਣਾਈ ਰੱਖਿਓ। ਤੇ ਮੈਂ ਇੱਥੇ ਦਿਖਾ ਰਹੀ ਹਾਂ ਤੁਹਾਨੂੰ, ਬੜਾ ਘਾਹ ਹੁੰਦਾ ਸੀ ਜਿੱਥੇ ਉਹ ਸਰ ਜਾ ਰਹੇ ਨੇ, ਤੇ ਹੁਣ ਤਾਂ ਉੱਥੇ ਬਹੁਤ ਸਫਾਈ ਕੀਤੀ ਹੋਈ ਹੈ। ਦੇਖੋ ਵੋਟਾਂ ਪਾ ਪਾ ਜਾਏ, ਸਾਹਮਣੇ ਰੋਡ ਜਾ ਰਹੀ ਹੈ ਤੇ ਸਾਹਮਣੇ ਹੈ ਸ਼ੂਗਰ ਮਿੱਲ। ਸ਼ੂਗਰ ਮਿੱਲ ਆ ਇਹ। ਆਪਾਂ ਵੀ ਤੁਹਾਨੂੰ ਛੱਤ ਤੋਂ ਉੱਪਰੋਂ ਦਿਖਾ ਰਹੇ ਹਾਂ, ਕਾਫੀ ਵਾਰ ਦਿਖਾਈ ਹੈ ਤੁਹਾਨੂੰ ਵੈਸੇ, ਹੁਣ ਚੱਲ ਰਹੀ ਹੈ। ਇਹ ਮੇਰਾ ਮਤਲਬ ਦਿਖਾਉਣ ਦਾ ਸੀ ਕਿ ਦੇਖੋ ਹੁਣ ਚੱਲ ਰਹੀ ਹੈ। ਸ਼ੂਗਰ ਮਿੱਲ ਦਾ ਧੂੰਆਂ ਦੇਖੋ ਕਿੰਨਾ ਜਾ ਰਿਹਾ, ਪਰ ਇੰਨਾ ਕੱਪੜਿਆਂ ਦੇ ਉੱਪਰ ਕਾਲਸ ਸੁੱਟਦਾ ਨਾ ਬਹੁਤ ਜ਼ਿਆਦਾ। ਕੱਪੜੇ ਬਾਹਰ ਪਾਓ ਥੋੜ੍ਹੀ ਦੇਰ ਲਈ ਤਾਂ ਭਰ ਜਾਂਦੇ ਨੇ, ਪਰ ਕੀ ਕਰੀਏ ਹੁਣ, ਕੱਪੜੇ ਤਾਂ ਧੁੱਪ 'ਚ ਸੁਕਾਉਣੇ ਹੋਏ ਹਨਾ, ਫਿਰ ਝਾੜ ਕੇ ਰੱਖਣੇ ਪੈਂਦੇ ਆ। ਗਿੱਲਿਆਂ ਕੱਪੜੇ ਦੇ ਉੱਪਰ ਡਿੱਗਦੀ ਆ ਤਾਂ ਬੜੀ ਪਰੇਸ਼ਾਨੀ ਹੁੰਦੀ ਹੈ, ਕੱਪੜੇ 'ਤੇ ਕਾਲਸ ਜੰਮ ਜਾਂਦੀ ਹੈ। ਪਰ ਆਪਾਂ ਨੂੰ ਫਿਰ ਸਾਰੇ ਕੱਪੜਿਆਂ ਦੇ ਉੱਪਰ ਕੋਈ ਹੋਰ ਕੱਪੜਾ ਇੱਕ ਪਾਉਣਾ ਪੈਂਦਾ ਕਿ ਜਿਹੜੀ ਕਿ ਕੱਪੜਿਆਂ ਦੇ ਉੱਪਰ ਕਾਲਸ ਨਾ ਲੱਗੇ। ਤੇ ਇਹ ਤੁਹਾਨੂੰ ਮੈਂ ਦਿਖਾ ਰਹੀ ਸੀ। ਤੇ ਇੱਧਰ ਦੇਖੋ ਸਾਹਮਣੇ ਰੋਡ ਆ ਰਹੀ ਆ, ਬਹੁਤ ਜਾਂਦੀ ਰੋਡ ਹੈ, ਰੋਡਵੇਜ ਦੀ ਲਾਰੀ ਵੀ ਨਿਕਲ ਰਹੀ ਹੈ। ਤੇ ਇੱਧਰ ਵੀ ਗੱਡੀਆਂ ਆਉਂਦੀਆਂ ਜਾਂਦੀਆਂ ਨੇ। ਤੇ ਮੈਂ ਤੁਹਾਨੂੰ ਇੱਕ ਹੋਰ ਦਿਖਾਣੀ ਗੁਰਦੁਆਰਾ ਸਾਹਿਬ। ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਬੜੇ ਦਰਸ਼ਨ ਕਰਾਣੀ, ਮੇਰੇ ਘਰ ਤੋਂ ਬਿਲਕੁਲ ਨਜ਼ਦੀਕ ਆ। ਪਹਿਲਾਂ ਮੈਂ ਸੁਬਾਹ ਜਾਂਦੀ ਹੁੰਦੀ ਸੀ, ਹੁਣ ਸੁਬਾਹ ਬਹੁਤ ਜ਼ਿਆਦਾ ਕੁੱਤੇ ਨੇ, ਕੁੱਤੇ ਕਰਕੇ ਮੈਂ ਜਾਂਦੀ ਨਹੀਂ ਫਿਰ ਸੁਬਾਹ, ਤਾਂ ਥੋੜ੍ਹਾ ਵੱਡੇ ਦਿਨ ਹੀ ਜਾਂਦੀ ਹਾਂ ਮੈਂ। ਚਾਰ ਚੁਫੇਰੇ ਦੇਖੋ ਮੰਦਰ, ਇੱਥੇ ਗੁਰਦੁਆਰਾ ਸਾਹਿਬ ਵੀ ਕਾਫੀ ਆ, ਮਹੱਲਿਆਂ ਦੇ ਹਿਸਾਬ ਨਾਲ ਗੁਰਦੁਆਰਾ ਸਾਹਿਬ। ਦੇਖੋ ਕਿੱਦਾਂ ਬੱਸਾਂ ਹਾਰਨ ਤੇ ਹਾਰਨ ਚਾੜ੍ਹ ਰਹੀਆਂ ਨੇ। ਤੇ ਇੱਧਰ ਦੇਖੋ ਕਿੱਦਾਂ ਬੀਬੀਆਂ ਬਾਹਰ 'ਚ ਖੜ੍ਹੀਆਂ ਨੇ ਤੇ ਤਲਾਸ਼ੀ ਲੈਂਦੀ, ਪਤਾ ਨਹੀਂ ਕਿਹਦੀ ਚੀਜ਼ ਦੀ ਤਲਾਸ਼ੀ ਲੈਂਦੀ ਹੈ ਕਿ ਕੁਛ ਲੈ ਕੇ ਤਾਂ ਨਹੀਂ ਆ ਰਿਹਾ, ਹਨਾ। ਲੜਾਈ ਦਾ ਵੀ ਡਰ ਲੱਗਦਾ ਹੁੰਦਾ ਨਾ ਸਾਰਿਆਂ ਨੂੰ, ਇਸ ਲਈ ਕਰਕੇ। ਚਾਰ ਚੁਫੇਰੇ ਮੰਦਰ ਹੀ ਮੰਦਰ ਨੇ ਇੱਧਰ। ਗੁਰਦੁਆਰਾ ਸਾਹਿਬ ਤਾਂ ਮੈਂ ਦੋ ਚਾਰ ਕੁ ਦਿਖਾਈ ਦਿੰਦੇ ਨੇ। ਤੇ ਘਰ ਦੇ ਉੱਪਰ ਮੁੰਡਾ ਚੜ੍ਹਿਆ ਸੀ ਜੋ ਕਿ ਆਪਣੀ ਪਤੰਗਾਂ ਉਡਾ ਰਿਹਾ ਵਾ। ਹੁਣ ਮੈਂ ਤੁਹਾਨੂੰ ਦਿਖਾ ਦਿੰਦੀ ਆਪਣੀ ਸਬਜ਼ੀ। ਵਿਚਾਰੇ ਕਰੇਲੇ ਤਾਂ ਸਰਦੀ ਦੇ ਨਾਲ ਸੜ ਗਏ ਆ, ਹਨਾ। ਅੱਜ ਮੈਂ ਬਹੁਤ ਦਿਨਾਂ ਬਾਅਦ ਆਈ ਹਾਂ। ਆਹ ਦੇਖੋ ਲੱਗਿਆ ਹੋਇਆ ਕਰੇਲਾ, ਹਲੇ ਇੱਕ ਦਾ ਤਾਂ ਬਣਨਾ ਕੁਛ ਨਹੀਂ। ਪਹਿਲਾਂ ਇੱਕ ਦਿਨ ਮੈਂ ਤਿੰਨ ਚਾਰ ਕਰੇਲੇ ਤੋੜ ਕੇ ਲੈ ਗਈ ਸੀ, ਤਾਂ ਮੈਂ ਇੱਕ ਪਿਆਜ਼ ਪਾ ਕੇ ਸਬਜ਼ੀ ਬਣੀ ਇੱਕ ਜਾਣੇ ਦੀ ਸਾਡੀ, ਕਿਉਂਕਿ ਮੇਰੇ ਹਸਬੈਂਡ ਨੂੰ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਰੇਲਿਆਂ ਦੀ ਸਬਜ਼ੀ ਦੀ, ਮੈਂ ਬਣਾ ਕੇ ਦਿੰਦੀ ਹੁੰਦੀ ਹਾਂ ਉਹਨਾਂ ਲਈ।
ਸੁੱਕ ਵੀ ਰਹੇ ਨੇ ਵਿੱਚੇ, ਪਤਾ ਨਹੀਂ ਇੱਥੇ ਕੀ ਹੈਗਾ ਹੈ। ਸਬਜ਼ੀ ਛੋਟੇ ਛੋਟੇ ਹੋ ਕੇ ਸੁੱਕ, ਮਤਲਬ ਕਿ ਪੱਕਣ ਜਿਹੇ ਟਾਈਪ ਹੋ ਜਾਂਦੇ ਵੀ ਪੱਕ ਜਾਂਦੇ ਨੇ। ਤੇ ਮੇਥੀ ਆਪਾਂ ਇੱਕ ਵਾਰੀ ਇੱਥੋਂ ਤੋੜ ਲਈ ਹੈ। ਮੇਥੀ ਤੋੜ ਕੇ ਆਪਾਂ ਇੱਕ ਵਾਰੀ ਖਾ ਲਈ ਹੈਗੀ ਕਿ ਜ਼ਿਆਦਾ ਨਹੀਂ, ਆਪਾਂ ਛੋਟੇ ਜਿਹੇ ਡਰਮ ਦੇ ਵਿੱਚ ਹੀ ਦੇਖੋ ਲਾਈ ਹੋਈ ਹੈ, ਡਰਮ ਕੱਟ ਕੇ ਲਾਈ ਵੀ ਆਪਣੇ, ਪਰ ਆਪਣੇ ਖਾਣ ਜੋਗਾ ਕੰਮ ਵਧੀਆ ਚੱਲ ਜਾਂਦਾ। ਪਾਲਕ ਆ, ਇਹਦਾ ਵੀ ਆਪਾਂ ਬਣਾ ਲਿਆ, ਪਾਲਕ ਦਾ ਵੀ ਬਣਾ ਲਿਆ। ਪੁਦੀਨਾ ਬਹੁਤ ਜ਼ਿਆਦਾ ਹੋਇਆ ਵਾ। ਹੁਣ ਮੇਰਾ ਇਰਾਦਾ ਸੀ ਪੁਦੀਨਾ ਸੁਕਾਵਾਂਗੀ ਇਹਨੂੰ ਮੈਂ ਤੋੜ ਕੇ। ਅੱਜ ਮੈਂ ਉੱਪਰ ਆਈ ਤੇ ਲਿਫਾਫਾ ਨਹੀਂ ਲਈ, ਪੁਦੀਨਾ ਜ਼ਰੂਰ ਸੁਕਾਵਾਂਗੀ ਮੈਂ। ਧਨੀਆ ਦੇਖੋ ਕਿੰਨਾ, ਧਨੀਆ ਨੂੰ ਵੀ ਮੈਂ ਸੁਕਾਵਾਂਗੀ। ਦੇਖੋ ਪੱਕਣ ਲੱਗ ਗਿਆ ਧਨੀਆ ਇੱਧਰ, ਹੈ ਨਾ, ਇਹਨੂੰ ਫੁੱਲ ਆ ਗਿਆ। ਤੇ ਇਹ ਬੂਟੇ ਨੇ ਜਿਹੜੇ ਸਾਡੇ, ਇਹ ਅਸੀਂ ਹੁਣ ਗਮਲਿਆਂ ਦੇ ਵਿੱਚ ਇਹਨਾਂ ਨੂੰ ਅਗਲਾ ਆਪਣਾ ਕੱਢ ਦਿਆਂਗੇ ਫਰਵਰੀ ਦੇ ਵਿੱਚ, ਗਮਲਿਆਂ 'ਚ ਲਾ ਦਾਂਗੇ। ਕਾਫੀ ਹੋ ਗਏ ਆ, ਮੁੱਲ ਲੈਣ ਜਾਓ ਤਾਂ ਬਹੁਤ ਆ, ਪਰ ਇਹ ਨਾ ਦੇਖੋ ਜਿਹੜੇ ਵੱਡੇ ਹੁੰਦੇ ਨੇ ਦਰਖਤ ਇਹਨਾਂ ਦੇ, ਪਾਮ ਦੇ, ਉਹਨਾਂ ਦੇ ਥੱਲੇ ਬੀਜ ਡਿੱਗਦੇ ਨੇ। ਬੀਜ ਡਿੱਗ ਕੇ ਤਾਂ ਉਹਨਾਂ ਤੋਂ ਇਹ ਹੁੰਦੇ ਨੇ। ਅਸੀਂ ਕਾਫੀ ਲਾਏ ਸੀ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 10-15 ਤਾਂ ਹੋ ਗਏ ਨੇ, ਹੈ ਨਾ। ਮੈਂ ਤੁਹਾਨੂੰ ਹੋਰ ਵੀ ਦਿਖਾ ਦਿੰਦੀ ਹਾਂ ਕਿ ਮੇਰੀ ਕੀ ਕੀ ਸਬਜ਼ੀ ਇੱਥੇ ਸੀਗੀ ਜੋ ਕਿ ਮੈਨੂੰ ਅੱਛੀ ਲੱਗਦੀ ਹੈਗੀ। ਆਪਾਂ ਇਹ ਵੀ ਗਮਲਾ ਲਾਇਆ ਕਿ ਇਹਦਾ ਮੈਨੂੰ ਫੁੱਲ ਬਹੁਤ ਸੋਹਣਾ ਲੱਗਦਾ। ਇਹ ਵੀ ਆਪਾਂ ਫਰਵਰੀ ਦੇ ਵਿੱਚ ਗਮਲੇ 'ਚ ਸ਼ਿਫਟ ਕਰ ਦਿਆਂਗੇ। ਇੱਥੇ ਮੈਂ ਮੂਲੀਆਂ ਹੀ ਦੱਬ ਗਈ ਉੱਦਾਂ ਹੀ ਫੜ ਕੇ ਕਿ ਚਲੋ ਖਾਲੀ ਪਿਆ ਡਰਮ। ਇਹ ਗਾਜਰ ਨੇ, ਗਾਜਰ ਵੀ ਵਿਚਾਰੇ ਥੋੜ੍ਹੇ ਜਿਹੇ ਹੋਏ ਨੇ, ਕੁਛ ਆਪਾਂ ਨੇ ਪੁੱਟ ਲਏ ਸੀਗੇ, ਹੈ ਨਾ। ਜਿੰਨੇ ਹੋਏ ਓਨੇ ਸਹੀ, ਘਰ ਦੀ ਤਾਂ ਸਬਜ਼ੀ ਹੈ ਨਾ। ਕੇਲੀਆਂ ਦੇ ਇਹ ਕੰਘੀ ਪਾ, ਇਹ ਮੈਨੂੰ ਬਹੁਤ ਸੋਹਣਾ ਲੱਗਦਾ। ਵਿਚਾਲੇ ਇਹਦੀ ਗੋਲਾਈ ਦੇਖੋ, ਕਿੰਨੀ ਸੋਹਣੀ ਗੋਲਾਈ ਹੈ ਇਹਦੀ। ਇਹ ਮੈਨੂੰ ਇਹਦੀ ਗੋਲਾਈ ਸਭ ਤੋਂ ਅੱਛੀ ਲੱਗਦੀ ਹੈਗੀ। ਦੇਖੋ ਇਹਦੀ ਗੋਲਾਈ ਬਹੁਤ ਸੋਹਣੀ ਲੱਗਦੀ ਗੋਲਾਈ ਤਾਂ। ਤੇ ਹੋਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਹੈ। ਇਹ ਕੱਦੂ ਲੱਗੇ ਹੋਏ ਸਾਡੇ, ਘੀਆ ਵੀ ਕਹਿੰਦੇ ਆ ਇਹਨੂੰ। ਦੇਖ ਲਿਆ ਤੁਸੀਂ ਨੇ, ਛੋਟਾ ਜਿਹਾ ਵਾ ਇਹ। ਮੈਨੂੰ ਇਹ ਲੱਗ ਰਿਹਾ ਕਿ ਜਿਵੇਂ ਪੱਕਣ ਲੱਗ ਜਾਂਦੇ, ਬਹੁਤ ਛੋਟੇ ਛੋਟੇ ਲੱਗ ਕੇ ਨਾ ਇਹ ਪੱਕਦੇ ਨੇ। ਇੱਧਰ ਵੀ ਇੱਕ, ਇੱਕ ਦੂਸਰੀ ਸਾਈਡ ਤੇ ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਫਿਰ ਮੈਂ ਤੁਹਾਨੂੰ ਦਿਖਾਈ ਦੇਵਾਂ ਕਿ ਇਸੇ ਬੇਲ ਨੂੰ ਦੋ ਲੱਗੇ ਹੋਏ ਨੇ, ਹੈ ਨਾ। ਮੈਨੂੰ ਚੰਗੇ ਲੱਗੇ ਕਿ ਅੱਜ ਲੱਗੇ ਹੋਏ ਮੈਂ ਦੇਖੇ, ਕਾਫੀ ਦਿਨਾਂ ਬਾਅਦ ਆਈ। ਇਹ ਛੋਟਾ ਹਲੇ ਦੇਖੋ, ਇਹ ਵੀ ਲੱਗਿਆ ਹੋਇਆ ਉੱਪਰ, ਛੋਟੇ ਛੋਟੇ ਤਾਂ ਬਹੁਤ ਲੱਗੇ ਹੋਏ ਨੇ। ਇਹ ਦੇਖੋ ਇੱਥੇ ਲੱਗਿਆ, ਇਹ ਵੀ ਲੱਗਿਆ ਹੋਇਆ, ਇਹ ਵੀ ਨੇ, ਕਾਫੀ ਆ। ਉਧਰਲੀ ਸਾਈਡ ਤੇ ਵੀ ਸੀ, ਜਿੱਧਰ ਆਪਾਂ ਦੇਖਿਆ ਉਧਰ ਵੀ ਸੀ ਦੋ ਤਿੰਨ, ਮੈਂ ਤੋੜ ਦਿੱਤੇ ਕਿਉਂਕਿ ਉਹ ਤੋੜਨ ਦਾ ਇਹ ਸੀ ਕਿ ਉਹ ਸੁੱਕ ਜੇ ਗਏ ਤੇ ਹੋਰ ਹੀ ਤਰੀਕੇ ਦੇ ਹੋ ਗਏ। ਬਸ ਉਹਦੇ ਨਾਲ ਲੱਗੇ ਹੋਏ ਨੇ। ਆ ਦੇਖੋ, ਇਹ ਵੀ ਇੱਦਾਂ ਖਰਾਬ ਜਿਹੇ ਲੱਗਦੇ ਨੇ, ਪੁੱਛਾਂਗੀ ਇਹਨਾਂ ਨੂੰ ਕੀ ਪਾਉਣਾ ਵਾ। ਫਿਰ ਆਹ ਦੇਖੀਏ, ਇੱਥੇ ਵੀ ਇੱਕ ਨਿੱਕਾ ਜਿਹਾ ਲੱਗਿਆ ਹੋਇਆ ਵਾ। ਕਾਫੀ ਨੇ ਘਰ ਦੇ ਜਿੰਨੇ ਵੀ ਹੋਣ ਆਪਣੇ, ਇੱਕ ਦੋ ਹੋਣ ਤਾਂ ਅੱਛਾ ਲੱਗਦਾ ਵਾ। ਇਹ ਵੀ ਆਪਾਂ ਕੱਦੂਆਂ ਦੀਆਂ ਵੇਲਾਂ ਲਾਈਆਂ ਸੀਗੀਆਂ, ਇਹਨਾਂ ਨੂੰ ਦੇਖੋ ਹਲੇ ਕੀ ਲੱਗਣਾ ਤੇ ਕੀ ਨਹੀਂ ਲੱਗਣਾ, ਹੈ ਨਾ। ਇੱਥੋਂ ਮੂਲੀਆਂ, ਮੈਂ ਮੂਲੀਆਂ ਪੱਟ ਕੇ ਲੈ ਗਈ ਹਾਂ। ਬਹੁਤ ਮੂਲੀਆਂ ਹੋਈਆਂ ਨੇ ਸਾਡੇ, ਖਾਣ ਜੋਗੀਆਂ ਬਹੁਤ ਸੋਹਣੀਆਂ ਹੋ ਜਾਂਦੀਆਂ ਨੇ। ਦੇਖੋ ਇੱਥੇ ਆ, ਕਿਉਂਕਿ ਆਪਾਂ ਨੂੰ ਡੇਲੀ ਦੋ ਕੁ ਮੂਲੀਆਂ ਚਾਹੀਦੀਆਂ ਤੇ ਦੋ ਚਾਰ ਹੋ ਜਾਂਦੀਆਂ ਆਪਣੇ ਆਰਾਮ ਨਾਲ, ਤੇ ਆਪਾਂ ਆਰਾਮ ਨਾਲ ਫਿਰ ਇਹ ਖਾਂਦੇ ਹੈਗੇ। ਘਰ ਦੀ ਆ, ਔਰਗੈਨਿਕ ਕਹਿੰਦੇ ਆ ਜਿਹਨੂੰ, ਔਰਗੈਨਿਕ, ਹੈ ਨਾ। ਤੇ ਇੱਥੇ ਵੀ ਸੀ ਮੂਲੀਆਂ, ਇੱਥੇ ਵੀ ਮੂਲੀਆਂ ਸੀਗੀਆਂ ਜਿਹੜੀਆਂ ਆਪਾਂ ਪੱਟ ਕੇ ਸਾਰੀਆਂ ਖਾ ਲਈਆਂ। ਤੇ ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ, ਥੋੜ੍ਹੇ 'ਚ ਥੋੜ੍ਹੀ ਜਿੰਨੀ ਕੁ ਲਾ ਸਕਦੇ ਹਾਂ ਘਰ ਵਿੱਚ ਸਬਜ਼ੀ ਲਾਓ, ਕਮ ਸੇ ਕਮ ਜਾਂ ਹੋਰ ਚੀਜ਼ ਨਹੀਂ, ਧਨੀਆ ਪੁਦੀਨਾ ਤਾਂ ਜ਼ਰੂਰ ਲਾਓ, ਜਿਹੜੀ ਕਿ ਛੋਟੀ ਛੋਟੀ ਚੀਜ਼ ਆਪਾਂ ਨੂੰ ਲੈਣ ਜਾਣੀ ਨਾ ਪਵੇ। ਤੇ ਤੁਸੀਂ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।